ਆ ਜਾ, ਬਹਿ ਜਾ।
ਬੜੇ ਰੀਝਾਂ ਨਾਲ ਉਹਨਾਂ ਨੇ ਘਰ ਬਣਾਇਆ ਸੀਗਾ।
ਘਰ ਤੇ ਬੜਾ ਸੋਹਣਾ ਕਿਤੇ ਬਣਾਇਆ, ਸਭ ਕੁਛ ਹੀ ਮਾਲਕ ਨੇ ਦਿੱਤਾ ਵਾ, ਇੱਕ ਉਹਦੀ ਹੁਣ ਘਾਟ ਵਾ ਜਿਹੜੀ ਰੱਬ ਲੈ ਗਿਆ ਬਾਹੋਂ ਫੜ ਕੇ, ਨਹੀਂ ਤੇ ਢਿੱਲ ਮੱਠ ਤੇ ਹੁੰਦੀ ਆ।
ਹੂੰ ਹੂੰ
ਤੇ ਇਹ ਥੋੜਾ ਸਾਨੂੰ ਤਾਂ ਪਤਾ ਹੀ ਨਹੀਂ ਵੀ ਸਾਡੇ ਨਾਲ ਆਹ ਗੱਲ ਬਣ ਜਾਣੀ ਹੈ। ਤੇ ਕੀ ਕਰੀਏ ਮਨਪ੍ਰੀਤ ਹੁਣ ਅਸੀਂ?
ਕਰਨਾ ਕੀ ਆ ਆਂਟੀ ਜੀ, ਹੁਣ ਵੇਖੋ ਵੀ ਰਿਸ਼ਤਾ ਕਰੋ ਭਾਜੀ ਦਾ ਦੋਰੇ, ਚੱਲ ਨਿਆਣੀ ਨੂੰ ਵੀ ਮਾਂ ਮਿਲ ਜੂਗੀ ਤੇ ਤੁਹਾਨੂੰ ਵੀ ਹੁਣ ਸਹਾਰਾ ਤੇ ਚਾਹੀਦਾ ਹੀ ਆ। ਕਿੰਨਾ ਕੁ ਚਿਰ ਵਾ।
ਸਹਾਰਾ ਤੇ ਪੁੱਤ ਚਾਹੀਦਾ ਵਾ, ਮਤਈਆਂ ਜਿਹੜੀਆਂ ਵਾ ਉਹ ਕਿੱਥੇ ਮਾਵਾਂ ਬਣਦੀਆਂ, ਮਾਵਾਂ ਆਪਣੀਆਂ ਹੀ ਹੁੰਦੀਆਂ ਵਾਂ।
ਨਹੀਂ, ਜ਼ਰੂਰੀ ਵੀ ਨਹੀਂ ਆਂਟੀ ਜੀ ਇਹ ਵੀ ਮਤਰਈਆਂ ਜਿਹੜੀਆਂ ਉਹ ਵਿਤਕਰਾ ਹੀ ਕਰਨਗੀਆਂ, ਕਈ ਚੰਗੀਆਂ ਵੀ ਮਿਲ ਜਾਂਦੀਆਂ ਵਾ। ਤੇ ਜੇ ਤੁਸੀਂ ਮੰਨੋ ਤੇ ਮੈਂ ਫਿਰ ਕਰਾਉਣੀ ਆ ਰਿਸ਼ਤਾ। ਮੇਰੇ ਵੀ ਉੱਥੇ ਪੇਕੇ ਨਾ ਗੁਆਂਢ ਵਿੱਚ ਹੈਗੀ ਆ ਕੁੜੀ, ਤੇ ਉਹਦਾ ਨਾ ਮਾਂ ਵਾ ਨਾ ਪਿਓ ਵਾ, ਤੇ ਬਸ ਇਹ ਵੀ ਪਿੱਛੇ ਔਲਾਦ ਨਹੀਂ ਹੋਈ ਤੇ ਉਹਨੂੰ ਵੀ ਧੱਕਾ ਹੀ ਦੇਣ ਵਾਲੀ ਗੱਲ ਹੋ ਗਈ ਆ।
ਦੱਸ ਕਰਮ ਉਹਦੇ।
ਹੂੰ
ਉਹ ਨਹੀਂ, ਉਹਦੇ ਵੀ ਕਰਮ, ਉਹ ਫਿਰ ਧੱਕਿਆਂ ਜੋਗੀ ਵਿਚਾਰੀ ਉਹ ਵੀ।
ਹੂੰ
ਖਣੀ ਕਿਸ ਤਰ੍ਹਾਂ ਦੀਆਂ ਮਹਾਰਾਜ ਲਿਖ ਦਿੰਦਾ ਵਾ।
ਮੈਂ ਤਾਂ ਅੱਗੇ ਕਿਹਾ ਕਿਤੇ ਜਿਹੜੇ ਉਹ ਨਿਆਣੇ ਰੁਲਦੇ ਆ ਮਾਵਾਂ ਤੋਂ ਬਿਨਾਂ, ਤੇ ਕਿਤੇ ਜਿਹੜੀਆਂ ਵਾ ਮਾਵਾਂ ਲੱਭਦੀਆਂ ਫਿਰਦੀਆਂ, ਬਥੇਰੇ ਖੂਹੀ ਜਾਲ ਪਾਏ ਪਰ ਨਹੀਂ, ਕਰਮਾਂ ਦੇ ਨਾਲ ਹੀ ਹੁੰਦਾ ਵਾ ਨਾ, ਤੇ ਕੀ ਪਤਾ ਉਹਦੇ ਸੰਜੋਗ ਇੱਥੇ ਹੀ ਨਾ ਹੋਣ।
ਮਾਵਾਂ ਲੱਭਦੀਆਂ ਫਿਰਦੀਆਂ। ਹੈ ਤੇ ਪੁੱਤ ਠੀਕ ਵਾ, ਡਰ ਹੀ ਲੱਗਦਾ ਵਾ।
ਨਹੀਂ, ਤੁਸੀਂ ਕੋਈ ਨਹੀਂ ਇੱਕ ਵਾਰੀ ਨਾ ਆਪਣੇ ਘਰੇ ਸਲਾਹ ਕਰੋ ਤੇ ਮੇਰੀ ਗਰੰਟੀ ਤੇ ਤੁਸੀਂ ਕਰ ਲਓ।
ਹਾਂ, ਕਿਸ ਤਰ੍ਹਾਂ ਦਾ ਹਿਸਾਬ ਵਾ ਉਹਦਾ, ਤੇਰੇ ਪੇਕੇ ਵਾ?
ਹਾਂਜੀ, ਪੇਕੇ ਆ। ਸੁਭਾਅ ਤੇ ਉਹਦਾ ਬੜਾ ਵਧੀਆ ਜੇ, ਹੁਣ ਤੇ ਵਿਚਾਰੀ ਐਵੇਂ ਦੁੱਖਾਂ ਦੀ ਮਾਰੀ ਆ, ਕੋਈ ਵੀ ਨਹੀਂ ਆਂਢ ਗੁਆਂਢ ਵੀ ਨਹੀਂ ਬਹਿੰਦਾ, ਤੁਹਾਨੂੰ ਪਤਾ ਹੀ ਆ ਫਿਰ।
ਅਸੀਂ ਤਾਂ ਪੁੱਤ ਕੀ ਆਂਦੇ ਹੁੰਦੇ, ਨਦੀ ਕਿਨਾਰੇ ਰੁੱਖ, ਸਾਡਾ ਤਾਂ ਹੁਣ ਉਹ ਹਿਸਾਬ ਵਾ।
ਹੂੰ
ਤੇ ਇਹ ਨਿ- ਨਿਆਣੀ ਦਾ ਹੀ ਆ, ਅਸੀਂ ਤਾਂ ਸੋਚਣ ਡਏ ਵੀ ਚਲੋ ਇਹਨਾਂ ਦੀ ਰੋਟੀ ਪੱਕ ਜੂਗੀ।
ਉਹ ਤੇ ਮੈਂ ਵੇਖਣ ਦੀ ਵੀ ਏਡੇ ਵੱਡੇ ਘਰ ਦੀ ਜਾਂ ਤੇ ਸਫਾਈ ਕਰ ਲਓ ਜਾਂ ਰਸੋਈ ਚੌਂਕੇ ਦਾ ਕਰ ਲਓ ਜਾਂ ਫਿਰ ਨਿਆਣੇ ਸਾਂਭ ਲਓ।
ਮੇਰੇ ਕੋਲ ਤਾਂ ਹੁਣ ਧੀਏ ਕੁਛ ਨਹੀਂ ਹੁੰਦਾ। ਇੱਕ ਤਾਂ ਮੈਨੂੰ ਗਮ ਵਾ ਤੇ ਦੂਜੀ ਮੈਂ ਉਹ ਨਿਆਣੀ ਵੱਲ ਵੇਹਨੀ ਆ, ਤੇ ਮੈਂ ਮੇਰੇ ਕੋਲ ਹੁਣ ਮੈਂ ਕੰਮ ਕਰਨ ਵਾਲੀ ਥੋੜੀ ਆ, ਮੈਂ ਤਾਂ ਵਾ ਹੁਣ ਬਹਿ ਕੇ ਖਾਣ ਵਾਲੀ।
ਹੂੰ ਹਾਂਜੀ। ਕੋਈ ਨਹੀਂ, ਤੁਸੀਂ ਫਿਰ ਨਾ ਮੇਰੇ ਤੇ ਇੱਕ ਵਾਰੀ ਵਿਸ਼ਵਾਸ ਕਰਕੇ ਤੇ ਤੁਸੀਂ ਕਰੋ ਰਿਸ਼ਤਾ ਉੱਥੇ।
ਜੋ ਉਹਦੇ ਨਾਲ ਫਿਰ ਮੈਂ ਸ- ਕਰੂੰਗੀ ਗੱਲ ਹੈ।
ਹਾਂਜੀ, ਕਿਉਂਕਿ ਕੁੜੀ ਨੂੰ ਮਾਂ ਮਿਲ ਜਾਣੀ ਆ ਤੇ ਤੁਹਾਨੂੰ ਵੀ ਬਥੇਰਾ ਆਸਰਾ।
ਮਾਂ ਵੀ ਚੰਗੀ ਹੋਵੇ ਤੇ ਚਲੋ ਧੀ, ਕਿੰਨੀ ਛਿੰਦੀ ਕੁੜੀ ਰੱਖੀ ਸੀ ਅਸੀਂ।
ਨਹੀਂ ਨਹੀਂ, ਚੰਗੀ ਆ। ਜ਼ਰੂਰੀ ਨਹੀਂ ਹੁੰਦਾ ਵੀ ਮਤਰਈਆਂ ਜਿਹੜੀਆਂ ਵਾ ਉਹ ਵਿਤਕਰਾ ਹੀ ਕਰਦੀਆਂ ਵਾ ਜਾਂ ਵੀ ਕੁੱਟਦੀਆਂ ਮਾਰਦੀਆਂ, ਜਿੱਦਾਂ ਆਪਾਂ ਸੁਣਿਆ ਵਾ ਹਨਾ।
ਮੈਂ ਤਾਂ ਨਹੀਂ ਵੀ ਕਿਤੇ ਉਹੋ ਜੀ ਨਾ ਹੋਵੇ, ਅਸੀਂ ਸਗੋਂ ਜ਼ਿਆਦਾ ਧੀਏ ਸਜ਼ਾ ਵਿੱਚ ਲੱਗ ਜੀਏ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਸਿਰ ਤੇ ਹੀ ਆ, ਜੇ ਇਹੋ ਜਿਹਾ ਕੁਝ ਕਰੂਗੀ ਤੇ ਕੋਈ ਨਹੀਂ, ਮੈਂ ਹੈਗੀ ਆ ਜਵਾਬ ਦੇ।
ਅੱਛਾ, ਹੈ ਨਹੀਂ ਉਹਦਾ ਕੋਈ ਵੀ?
ਨਹੀਂ, ਉਹਦਾ ਨਹੀਂ ਜੇ ਕੋਈ ਵੀ ਹੈਗਾ।
ਕੀ ਪਤਾ ਠੋਕਰ ਵੱਜੀ ਆ ਤੇ ਚੰਗੀ ਰਵੇ।
ਹਾਂਜੀ।
ਆ ਵੀ ਪਿੱਛੋਂ ਠੋਕਰ ਵੱਜੀ ਉਹਨੂੰ ਤੇ ਚੰਗੀ ਰਵੇ।
ਹੂੰ।
ਮੈਂ ਕਰੂੰਗੀ ਜੇ ਉਹਦੇ ਨਾਲ ਸਲਾਹ, ਜੇ ਮੰਨ ਗਿਆ ਤੇ।
ਆਹੋ, ਕਰਨਾ ਤੇ ਪੈਣਾ ਵਾ ਅੱਗੇ।
ਤੇ ਚਲੋ ਧੀ ਨੂੰ ਮਾਂ ਮਿਲ ਜੇ।
ਅੱਗੇ ਉਹਨਾਂ ਦੀ ਵੀ ਬੜੀ ਵੱਡੀ ਅਜੇ ਜ਼ਿੰਦਗੀ ਆ, ਕਿੱਦਾਂ ਲੰਘਣੀ ਆ।
ਮੈਂ ਤੇ ਉਹਦੇ ਮੂੰਹ ਵੱਲ ਵੇਹਨੀ ਤਾਂ ਮੈਨੂੰ ਡੋਬ ਪੈਂਦਾ, ਜੇ ਕੁੜੀ ਵੱਲ ਵੇਹਨੀ ਤਾਂ ਡੋਬ ਪੈਂਦਾ, ਤੇ ਮੈਂ ਮਨਪ੍ਰੀਤ ਮਨਪ੍ਰੀਤ ਕੀ ਕਰਾਂ, ਮੈਂ ਬੜੀ ਔਖੀ ਆ।
ਹੂੰ। ਅਜੇ ਪੁੱਤ ਹੁੰਦਾ ਨਾ ਨ- ਆਂਟੀ ਜੀ, ਤੇ ਤਾਂ ਵੀ ਸੀਗਾ ਵੀ ਚੱਲ ਕੱਲ ਨੂੰ ਨੂੰਹ ਆ ਜਾਊਗੀ, ਧੀ ਵਿਆਹ ਕੇ ਤੋਰ ਦੂਗਾ ਤੇ ਫੇਰ ਉਹ ਤੇ ਇਕੱਲੇ ਦਾ ਇਕੱਲਾ।
ਨੌ ਆ ਜੂਗੀ, ਇਹੋ ਹੀ ਧੀ ਦਾ ਹੀ ਦੁੱਖ ਮਾਰਦਾ ਈ ਓ।
ਹੂੰ। ਚਲੋ ਕੋਈ ਨਹੀਂ, ਤੁਸੀਂ ਕਰਿਓ ਸਲਾਹ ਤੇ ਫੇਰ ਮੈਨੂੰ ਦੱਸਿਓ। ਤੇ ਕੁੜੀ ਵੱਲੋਂ ਕੋਈ ਨਹੀਂ, ਮੈਂ ਗਰੰਟੀ ਹੈ ਮੇਰੇ ਵੱਲੋਂ, ਤੇ ਕਰਨਾ ਤੇ ਪੈਣਾ ਹੀ ਆ, ਅੱਜ ਨਹੀਂ ਤੇ ਕੱਲ।
ਜੇ ਤੇ ਪਿਆਰ ਕਰੂਗੀ ਤੇ ਚੱਲ ਧੀ ਵੀ ਉਹ ਨਿਆਣੀ ਜਿਹੜੀ ਉਹ ਵੀ ਯਾਦ ਨਾ ਕਰੂ।
ਹਾਂਜੀ।
ਹੁਣ ਉਹਨੂੰ ਕੋਈ ਬਿਮਾਰੀ ਨਹੀਂ, ਉਹਨੂੰ ਮਾਂ ਦਾ ਹੀ ਦੁੱਖ ਮਾਰੀ ਜਾਣ ਡਿਆ, ਇਹ ਨਿਆਣੀ ਆ।
ਹਾਂਜੀ ਹਾਂਜੀ।
ਬਥੇਰਾ ਸਮਝਾਉਣੀ ਆ, ਉਹਦਾ ਪਿਓ ਵੀ ਸਮਝਾਉਂਦਾ ਵਾ ਵੀ ਜਿਹੜੇ ਚੱਲ ਜਾਣ ਉਹ ਆਉਂਦੇ ਨਹੀਂ ਹੁੰਦੇ। ਤੇ ਫੇਰ ਵੀ ਹੁਣ ਵੇ ਬੁਖਾਰ ਚੜਿਆ ਤੇ ਕਰਨ ਡਈ ਸੀਗੀ, ਮੰਮਾ ਮੇਰੇ ਲਾਗੇ ਬਹਿੰਦੀ ਹੁੰਦੀ।
ਪਰ ਫੇਰ ਵੀ ਜਿੱਦਾਂ ਕਹਿੰਦੇ ਨਾ ਵਿਹੜੇ 'ਚ ਵੜੋ ਤੇ ਸਕੂਲੋਂ ਆਉਂਦਿਆਂ ਮਾਂ ਨਾ ਦਿਖੇ ਤੇ ਹੋਰ ਤਰ੍ਹਾਂ ਹੋਣ ਲੱਗ ਪੈਂਦਾ।
ਹੈਂ, ਨਿਆਣਾ ਨਿਆਣੇ ਨੂੰ ਹੁੰਦਾ ਵਾ।
ਹਾਂਜੀ। ਮਾਂ ਤੇ ਘੜੀ ਪਲ ਇੱਧਰ ਉੱਧਰ ਹੋ ਜੇ ਤੇ ਲੱਭਣ ਲੱਗ ਜਾਈਦਾ ਉਸੇ ਵੇਲੇ।
ਜੇ ਨਿਆਣੇ ਦੀ ਮਾਂ ਪਰੇ ਹੋ ਜੇ ਤੇ ਨਿਆਣਾ ਲੱਭਦਾ, ਤੇ ਜੇ ਨਿਆਣਾ ਅੱਖਾਂ ਤੋਂ ਪਰੇ ਹੋ ਜੇ ਤੇ ਮਾਂ ਤੇ ਕੀ ਬੀਤਦੀ ਆ।
ਹੂੰ। ਹੂੰ।
ਤੇਰੇ ਵੀ ਨਿਆਣੇ ਹੈਗੇ ਹੀ ਆ।
ਸਹੀ ਗੱਲ ਆ।
ਅੱਛਾ ਧੀਏ, ਚਲੋ
ਰੱਬ ਹੀ ਲੈ ਜਾਂਦਾ ਵਾ ਬੰਨ ਕੇ, ਨਹੀਂ ਤੇ ਕਿੱਥੋਂ ਮਾਵਾਂ ਦਾ।
ਜਾਣ ਨੂੰ ਜੀਤ ਨਹੀਂ ਕਰਦਾ। ਆ ਨਹੀਂ ਜੀਤ ਨਹੀਂ ਕਰਦਾ।
ਹਾਂ, ਮਾਵਾਂ ਨੂੰ ਤੇ ਵੇਲ ਹੀ ਨਹੀਂ ਹੈਗਾ ਜਾਣ ਦਾ ਕਿਤੇ। ਤੇ ਕੋਈ ਨਹੀਂ, ਤੁਸੀਂ ਕਰਿਓ ਸਲਾਹ, ਫਿਰ ਮੈਨੂੰ ਦੱਸ ਦਿਓ ਫੋਨ ਤੇ।
ਚੰਗਾ,
ਹਾਂਜੀ।
ਜੇ ਮੰਨ ਜੂਗਾ ਤੇ ਉਹਦੀ ਵੇ ਪਹਾੜ ਜਿੰਨੀ ਉਮਰ ਪਈ ਆ,
ਹਾਂਜੀ।
ਤੇ ਨਿਆਣੀ ਨੂੰ ਵੀ ਮਾਂ ਚਾਹੀਦੀ ਆ। ਮੈਂ ਤੇ ਇਹੋ ਆਨੀ ਚੱਲ ਚੰਗੀ ਆ ਜੇ, ਤੇ ਮੈਂ ਕਿਹੜਾ ਇੱਥੇ ਬਹਿ ਰਹਿਣਾ ਅਜੇ।
ਨਹੀਂ ਨਹੀਂ, ਉਹ ਚੰਗੀ ਜੇ। ਹਾਂਜੀ।
ਚਲੋ ਹਾਂ ਚੰਗਾ,
ਚਲੋ ਠੀਕ ਆ ਫਿਰ। ਹਾਂਜੀ, ਆਇਓ ਫਿਰ ਘਰ ਨੂੰ ਕਿਤੇ।
ਹਾਂ ਚੰਗਾ ਆਉਂਗੀ ਮੈਂ।
ਹਾਂ, ਸਲਾਹ ਕਰਕੇ ਤੇ ਫਿਰ ਜਾਂ ਆ ਹੀ ਜਾਇਓ।
ਚੰਗਾ, ਮੈਂ ਸਲਾਹ ਕਰੂੰਗੀ ਤੇ ਫਿਰ ਮੈਂ ਤੈਨੂੰ ਧੀਏ ਦੱਸੂਗੀ ਕੀ ਆਂਦਾ ਮੁੰਡਾ।
ਹਾਂਜੀ, ਠੀਕ ਜੇ। ਹਾਂ।
ਚਲੋ ਚੰਗਾ।
ਚੰਗਾ।
ਕੰਮ ਤਾਂ ਨਾ ਝੱਟ ਹੀ ਖਤਮ ਹੋ ਜਾਂਦਾ ਵਾ। ਵੀ ਕੰਮ ਹੀ ਜ਼ਿਆਦਾ ਹੋਵੇ ਤਾਂ ਬੰਦਾ ਲੱਗਾ ਰਹਿੰਦਾ ਵਾ ਤੇ ਆਪਣੇ ਦੁੱਖਾਂ ਵੱਲ ਧਿਆਨ ਨਹੀਂ ਜਾਂਦਾ ਬੰਦੇ ਦਾ। ਉਹ ਦੋ ਫੁਲਕੇ ਲਾ ਲਏ, ਮਾੜਾ ਜਿਹਾ ਝਾੜੂ ਫੇਰ ਲਿਆ, ਝਾੜੂ ਵੀ ਕੀ ਫੇਰਨਾ ਹੁੰਦਾ, ਖਲਾਰਾ ਕਿਹੜਾ ਪੈਂਦਾ ਵਾ। ਨਿਆਣਿਆਂ ਨਾਲ ਹੀ ਖਲਾਰਾ ਪੈਂਦਾ ਵਾ। ਉੱਦਾਂ ਨਾ ਮਨਪ੍ਰੀਤ ਵੀ ਵੇਖ ਲਾ ਚੰਗੀ ਆ ਵਿਚਾਰੀ। ਮੈਨੂੰ ਕੋਈ ਨਹੀਂ ਲਾਗੇ ਬਿਠਾ ਕੇ ਖੁਸ਼ ਤੇ ਵੇਖ ਲਾ ਕਿੰਨੇ ਨਾ ਮੇਰਾ ਸੋਚ ਕੇ ਤੇ ਫੇਰ ਆਈ ਆ। ਏਦਾਂ ਵੀ ਕੋਈ ਕੋਈ ਸੋਚਦਾ ਵਾ।
ਇਹੀ ਸੋਚਦੀ ਹੋਣੀ ਆ ਕਿ ਚੱਲ ਇਹਨੂੰ ਵੀ ਕੋਈ ਆਹਰ ਮਿਲ ਜੂਗਾ। ਮੈਨੂੰ ਕਹਿਣ ਦੇ ਸੀ ਵੀ ਕੁੜੀ ਨੂੰ ਆਪਣੀ ਧੀ ਸਮਝੀ। ਚਲ ਮੈਂ ਤੇ ਧੀ ਸਮਝੂਗੀ ਵੀ ਮੈਂ ਤੇ ਪਹਿਲਾਂ ਹੀ ਦੁਖੀ ਆ, ਮੇਰਾ ਕਿਹੜਾ ਕੋਈ ਧੀ ਪੁੱਤ ਆ। ਮੈਨੂੰ ਤਾਂ ਸਗੋਂ ਆਹਰ ਮਿਲ ਜੂਗਾ। ਕੀ ਉਹ ਆਪਣੀ ਮਾਂ ਨੂੰ ਭੁਲਾ ਕੇ ਮੈਨੂੰ ਆਪਣੀ ਮਾਂ ਸਮਝੂਗੀ? ਮਾਵਾਂ ਬੜੀ ਚੀਜ਼ ਹੁੰਦੀਆਂ ਵਾ। ਮੈਨੂੰ ਆ ਤੇ ਮੈਨੂੰ ਕਿਹੜਾ ਆਪਣੀ ਮਾਂ ਭੁੱਲਦੀ ਆ। ਪਤਾ ਨਹੀਂ ਸਮਝੂਗੀ ਕਿ ਨਾ ਸਮਝੂਗੀ। ਪਤਾ ਨਹੀਂ ਮੈਂ ਚੰਗਾ ਕੀਤਾ ਉਹਨੂੰ ਹਾਂ ਕਰਕੇ ਕਿ ਮਾੜਾ ਕੀਤਾ ਵਾ। ਉਹ ਨਾ ਆਵੇ ਮੇਰੇ ਤਾਂ ਮੱਥੇ ਤੇ ਇੱਕ ਹੋਰ ਧੱਬਾ ਲੱਗ ਜੇ ਮਤਰੇਈ ਮਾਂ ਵਾਲਾ। ਕੀ ਕਰਾਂ ਮੈਂ? ਚੱਲ ਜਿੱਥੇ ਰੱਬ ਨੇ ਅੱਗੇ ਇੰਨੇ ਧੱਕੇ ਦਿੱਤੇ ਆ, ਉੱਥੇ ਜੇ ਨਾ ਚੰਗਾ ਹੋਊਗਾ ਤੇ ਚੱਲ ਇਹ ਵੀ ਧੱਕਾ ਸਹੀ। ਤੇ ਕੀ ਪਤਾ ਉਹ ਚੰਗਾ ਮੇਰਾ ਸੋਚ ਹੀ ਲਵੇ ਰੱਬ। ਚੱਲ ਪਰਮਾਤਮਾ ਤੇ ਹੀ ਆਸਾਂ ਵਾ।
ਹਾਇਆ।
ਕੀ ਗੱਲ?
ਕੁੱਖ ਨੀ।
ਹਾਂ,
ਮੈਂ ਬਾਹਰ ਖੇਡਣ ਜਾਣਾ ਹੈਗਾ ਦਾਦੀ, ਮੈਂ ਚਲ ਜਾ।
ਬੁਖਾਰ ਲੱਥ ਗਿਆ ਵਾ?
ਹਾਂ, ਲੱਗਦਾ ਤੇ ਹੈ ਨਹੀਂ ਮੈਨੂੰ ਹੁਣ। ਮੈਂ ਬਾਹਰ ਖੇਡਣ ਚਲ ਜਾ, ਮੈਨੂੰ ਜੀਵਨ ਸੱਦਣ ਡਿਆ ਹੈਗਾ।
ਫੇਰ ਨਾ ਤੈਨੂੰ ਥਕੇਵੇਂ ਦੇ ਨਾਲ ਬੁਖਾਰ ਹੋ ਜੇ। ਹੈਂ, ਮੇਰੇ ਕੋਲ ਪੁੱਤ ਤੈਨੂੰ ਨਹੀਂ ਸਾਂਭਿਆ ਜਾਂਦਾ।
ਨਹੀਂ ਨਹੀਂ ਹੁੰਦਾ ਦਾਦੀ, ਉਹ ਵੇਖੋ ਜੀਵਨ ਨੇ, ਜੀਵਨ ਵੀ ਤੇ ਪਹਿਲਾਂ ਬਿਮਾਰ ਹੋਇਆ ਸੀ, ਉਹ ਵਿਹਲਾ ਖੇਡਦਾ ਰਹਿੰਦਾ, ਉਹਨੂੰ ਕੁੱਖ ਨਹੀਂ ਹੋਇਆ ਦੁਬਾਰਾ ਤੋਂ।
ਤੇ ਤੂੰ ਭੱਜ ਭੱਜ ਕੇ ਤੇ ਫੇਰ ਤੇਰੀਆਂ ਲੱਤਾਂ ਨਾ ਨਾ ਪੀੜ ਕਰਨ ਡੈ ਪੈਣ ਤੇ ਬੁਖਾਰ ਹੋ ਜੇ।
ਨਹੀਂ, ਆਪਾਂ ਬਹਿ ਕੇ ਖੇਡ ਲਾਂਗੇ।
ਪਾਪਾ ਤੇਰਾ ਮੈਨੂੰ ਫੇਰ ਗੁੱਸੇ ਹੋਊਗਾ ਵੀ ਤੂੰ ਘਲਾ ਦਿੱਤੀ ਆ।
ਨਹੀਂ, ਆਪਾਂ ਦੋਵੇਂ ਫਿਰ ਬਹਿ ਕੇ ਖੇਡ ਲਾਂਗੇ, ਨਹੀਂ ਤੇ ਫਿਰ।
ਭੱਜਣਾ ਨੀਗਾ, ਭੱਜਿਆਂ ਪਤਾ ਲੱਤਾਂ ਨੂੰ ਪੀੜ ਹੋਣ ਡੈ ਪੈਂਦੀ ਹੁੰਦੀ ਆ ਤੇ ਫੇਰ ਬੁਖਾਰ ਹੋ ਜਾਂਦਾ ਵਾ। ਤੇ ਮਸਾਂ ਤੈਨੂੰ ਰਮਾਨ ਆਇਆ ਵਾ। ਕਿੰਨਾ ਚਿਰ ਵੇਖ ਤੂੰ ਰਹੀ ਦੋ ਤਿੰਨ ਦਿਨ ਮੰਜੇ ਤੇ ਪਈ।
ਹਾਂ, ਪਰ ਹੁਣ ਫਿਰ ਤੋਂ ਜੇ ਮੈਂ ਉੱਥੇ ਜਾ ਕੇ ਬਹਿ ਗਈ, ਇੱਥੇ ਵੀ ਬੈਠੀ ਰਹਿੰਦੀ ਸੀਗੀ, ਉੱਥੇ ਵੀ ਬੈਠੀ ਰਹਿੰਦੀ, ਫਿਰ ਤੋਂ ਫਿਰ ਤੋਂ ਮੈਂ ਥੱਕ ਹੀ ਗਈ।
ਚੰਗਾ ਫਿਰ ਚੱਲ ਜਾ ਤੇ ਭੱਜੀ ਨਾ, ਚੰਗਾ।
ਠੀਕ ਆ।
ਆਹੋ, ਤੇ ਉਸ ਤਰ੍ਹਾਂ ਨਾ ਥੋੜਾ ਥੋੜਾ ਇੱਥੇ ਲਾਗੇ ਲਾਗੇ ਖੇਡੀ ਤੇ ਛੇਤੀ ਆ ਜੀ ਘਰ ਨੂੰ।
ਠੀਕ ਆ।
ਤੇਰਾ ਪਾਪਾ ਆਉਣ ਵਾਲਾ, ਤੂੰ ਮੈਨੂੰ ਆਣ ਕੇ ਗੁੱਸੇ ਨਾ ਹੋਵੇ।
ਠੀਕ ਆ।
ਹਾਂ, ਮਨਪ੍ਰੀਤ ਆਈ ਸੀ, ਉਸ ਤਰ੍ਹਾਂ ਤੋਂ ਚੰਗੀ ਗੱਲ ਕਰਕੇ ਮੇਰੇ ਨਾਲ ਗਈ ਆ। ਤੇ ਮੈਂ ਵੀ ਸੋਚਿਆ ਰਾਤੀ ਵੀ ਮਨ ਵਿੱਚ ਵੀ ਚੱਲ ਚੰਗਾ ਹੀ ਆ ਜੇ ਹੋ ਜੇ ਕਿਸੇ ਘਰ ਘਰਾਣੇ ਦੀ ਚੰਗੀ ਆ ਜੇ ਤੇ ਤੇ ਧੀ ਵੀ ਮੇਰੀ ਚੱਲ ਸੌਖੀ ਹੋ ਜੂਗੀ, ਢੱਕੀ ਜਾਊਗੀ। ਤੇ ਮੈਂ ਉਹਨੂੰ ਦਬਕੇ ਮਾਰਦੀ ਰਹਿੰਦੀ ਵਿਚਾਰੀ ਨੂੰ, ਕਦੀ ਆਹ ਕਰ ਕਦੀ ਆਹ ਕਰ, ਸਕੂਲੋਂ ਆਉਂਦੀ ਨਾ ਮੈਂ ਇਹਨੂੰ ਪੜ੍ਹਨ ਨਹੀਂ ਦਿੰਦੀ ਆ, ਤੇ ਕੀ ਪਤਾ ਉਹਨੂੰ ਥਕੇਵੇਂ ਨਾਲ ਨਹੀਂ ਬੁਖਾਰ ਹੋ ਗਿਆ। ਤੇ ਜੋਧਾ ਆਉਂਦਾ ਵਾ ਤੇ ਮੈਂ ਗੱਲ ਉਹਦੇ ਨਾਲ ਕਰਦੀ ਆ।
ਜੋਦੇ ਸਮਰੀਤ ਖੇਡਣ ਗਈ ਆ।
ਮਾਤਾ ਕਿੱਥੇ ਗਈ ਸਮਰੀਤ? ਹਾਂ, ਉਹ ਤਾਂ ਬੁਖਾਰ ਚੜਿਆ ਤੇ ਉਹ ਲੱਥਾ।
ਬੁਖਾਰ ਤੇ ਚੜਿਆ, ਹੁਣ ਨਿਆਣੇ ਨੂੰ ਕਿੰਨਾ ਕੁ ਚਿਰ ਅੰਦਰ ਰੱਖੀਏ। ਉਹ ਆਂਦੀ ਸੀ ਮੇਰਾ ਜੀ ਕਰਦਾ, ਤੇ ਮੈਂ ਵੀ ਆਖਿਆ ਚੱਲ ਉਹਦੇ ਨਿਆਣੇ ਦੇ ਨਾਲ ਖੇਡੂਗੀ ਤੇ ਚਲੋ।
ਉਹਨੂੰ ਥਕੇਵੇਂ ਨਾਲ ਫੇਰ ਬੁਖਾਰ ਚੜ ਜਾਣਾ।
ਮੈਂ ਉਹਨੂੰ ਆਖਿਆ ਛੇਤੀ ਆ ਜੀ, ਤੇਰਾ ਪਾਪਾ ਮੈਨੂੰ ਗੁੱਸੇ ਨਾ ਹੋਵੇ, ਉਹ ਆਉਣੀ ਵਾਲਾ, ਤੂੰ ਆ ਗਿਆ ਵਾ, ਚੱਲ ਕੋਈ ਨਹੀਂ ਮਾਰ ਲੈਨੇ ਆ ਆਵਾਜ਼। ਤੇ ਮੈਂ ਇੱਕ ਤੇਰੇ ਨਾਲ ਗੱਲ ਕਰਨੀ ਸੀਗੀ।
ਹਾਂ ਕਰ।
ਆਹੋ ਉੱਥੇ ਬਹਿ ਕੇ ਕਰੀ।
ਚਲ ਆ ਜਾ। ਹਾਂ, ਕੀ ਗੱਲ ਕਰਨੀ ਹੈ?
ਗੱਲ ਤੇ ਪੁੱਤ ਕਰਨੀ ਸੀਗੀ, ਕੀ ਮੈਂ ਤੇਰੇ ਨਾਲ ਕਰਾਂ ਤੇ ਕੀ ਨਾ ਕਰਾਂ।
ਹੂੰ।
ਕੱਲ ਮਨਪ੍ਰੀਤ ਆਈ ਸੀਗੀ
ਹੂੰ।
ਤੇ ਉਹ ਮੈਨੂੰ ਆਖ ਕੇ ਗਈ ਵੀ ਕੁੜੀ ਬੜੀ ਚੰਗੀ ਆ।
ਕੌਣ?
ਆਂਦੀ ਆ ਮੇਰੇ ਪੇਕੇ ਆ ਤੇ ਉਹਦਾ ਅੱਗਾ ਪਿੱਛਾ ਕੋਈ ਨਹੀਂ ਵਿਚਾਰੀ ਦਾ, ਬੜੀ ਦੁੱਖਾਂ ਦੀ ਮਾਰੀ ਆ।
ਹੂੰ। ਅੱਛਾ।
ਤੇ ਜੇ ਆਪਾਂ ਜੋਦੇ ਕਰ ਲਈਏ, ਚਲੋ ਸਾਡੀ ਕੁੜੀ ਵੀ ਸੌਖੀ ਹੋ ਜੇ। ਮੈਂ ਵੀ ਉਹਨੂੰ ਖਿੱਚ ਖਿੱਚ ਕੁੜੀ ਨੂੰ ਪੈਂਦੀ ਰਹਿੰਦੀ ਆ ਵਿਚਾਰੀ ਨੂੰ, ਸਕੂਲੋਂ ਆਉਂਦੀ ਨੂੰ, ਸਕੂਲ ਜਦੋਂ ਪੜ੍ਹਦੀ ਆ ਤਾਂ ਵੀ ਆਂਦੀ ਮੇਰੇ ਕੋਲ ਵੀ ਨਹੀਂ ਕੁਛ ਹੁੰਦਾ, ਤੇ ਆਪਾਂ ਪੁੱਤ ਚੱਲ ਕਰ ਨਾ ਲਈਏ।
ਮੈਨੂੰ ਵੀ ਮੰਨਣਾ ਆਉਂਦਾ ਸੀ, ਪਰ ਮੈਂ ਦੀ ਮੈਂ ਕਿਹਾ ਜੇ ਪਤਾ ਨਹੀਂ ਚੰਗੀਆਂ ਕਿੱਦਾਂ ਦੀ ਹੋਣੀ ਆ, ਇਹਨਾਂ ਮੁੜ ਕੇ ਕੁੜੀ ਦਾ ਆ ਕੇ ਹੋਰ ਹੀ ਮੰਦਾ ਹਾਲ ਕਰਦੇ।
ਉਹ ਆਨੀ ਮਤਈਆਂ ਤੇ ਮਤਈਆਂ ਹੀ ਹੁੰਦੀਆਂ ਵਾ, ਤੇ ਕਈਆਂ ਨੂੰ ਜਿਹੜੀ ਠੋਕਰ ਲੱਗੀ ਹੋਵੇ ਨਾ ਜੋਦੇ, ਉਹ ਨਹੀਂ ਕਰਦੀਆਂ, ਜਿਹਨਾਂ ਨੂੰ ਪਿੱਛੇ ਠੋਕਰ ਲੱਗੀ ਹੋਵੇ।
ਹਾਂ, ਪਰ ਅੱਜ ਤੱਕ ਜਿੰਨੀਆਂ ਵੇਖੀਆਂ ਕਰਦੀਆਂ ਤੰਗ ਹੀ ਆਈਆਂ ਮਤਰੇ ਨਿਆਣੇ, ਬਣਿਆ ਤੇ ਕੋਈ ਨਹੀਂ।
ਹੈ ਤੇ ਤੇਰੀ ਉਹ ਨਹੀਂ ਹੈ ਤੇ ਤੇਰੀ ਗੱਲ ਠੀਕ ਵਾ, ਤੇ ਪਰ ਮੈਂ ਕਿਹੜੀ ਪੁੱਤ ਬਹਿ ਰਹਿਣਾ ਹੈ, ਬਿਮਾਰ ਸ਼ਮਾਰ ਤੇਰੇ ਹੁੰਦਿਆਂ ਮੈਂ ਰਹਿਨੀ ਆ, ਤੇ ਮੇਰੇ ਕੋਲ ਵੀ ਐਡਾ ਵੱਡਾ ਘਰ ਵਾ, ਨਾ ਮੇਰੇ ਕੋਲ ਸਾਂਭਿਆ ਜਾਂਦਾ ਵਾ।
ਆਹੋ, ਉਹ ਤੇ ਗੱਲ ਹੈਗੀ ਆ।
ਤੇ ਆਪੇ ਪਿਆਰ ਪਾ ਲੈਣਾ ਵਾ, ਕੁੱਤਾ ਤੇ ਨਿਆਣਾ ਮੂੰਹ ਲਾਏ ਦਾ ਹੁੰਦਾ ਵਾ, ਇਹ ਵੀ ਪਿਆਰ ਪਾਊਗੀ ਤੇ ਉਹ ਵੀ ਪਾਊਗੀ। ਚੱਲ ਹੁਣ ਤੋਂ ਉਹਨੂੰ ਮੈਂ ਸਮਝਾਉਂਗੀ।
ਇਹ ਨਿੱਕੀ ਜਿਹੀ ਜਿੰਦ ਵਾ, ਇਹਨੂੰ ਕਿਤੇ ਇਹ ਨਾ ਹੋਵੇ ਵੀ ਇਹਦੀ ਜ਼ਿੰਦਗੀ ਖਰਾਬ ਹੋ ਜੇ।
ਉਹ ਤੇ ਪੁੱਤ ਹੁਣ ਕਰਮਾਂ ਦੀਆਂ ਗੱਲਾਂ ਵਾ।
ਹੂੰ।
ਉਹਨੂੰ ਕੀ ਹੋਇਆ ਹੈਗਾ ਜੀ ਜਿਹੜੀ ਛੱਡ ਕੇ ਝਾਟੀ ਚਲ ਗਈ ਰੁਲਦੇ ਸਾਨੂੰ।
ਆਹੋ, ਉਹ ਤੇ ਹੈ ਹੀ ਆ।
ਰੱਬ ਨੇ ਵੀ ਪੁੱਤ ਸਾਡਾ ਕੁਛ ਨਹੀਂ ਸੋਚਿਆ।
ਉਹ ਤੇ ਹੈ ਹੀ ਆ, ਕੋਈ ਨੀ ਸੋਚਿਆ।
ਤੇ ਮੈਂ ਤੇ ਆਨੀ ਆ ਚੱਲ ਗੱਲ ਕਰ ਹੀ ਲਈਏ। ਉਹ ਤੇ ਆਂਦੀ ਗਰੰਟੀ ਚੁੱਕਦੀ ਸੀ, ਆਂਦੀ ਸੀਗੀ ਵੀ ਜੇ ਕੁਛ ਕੋਈ ਵੀ ਗੱਲ ਹੋਊਗੀ ਤੇ ਤੁਸੀਂ ਮੈਨੂੰ ਪੁੱਛਿਓ। ਤੇ ਉਹ ਵੀ ਬੜੀ ਆਂਦੀ ਦੁੱਖਾਂ ਦੀ ਮਾਰੀ ਕੱਲੀ ਕੱਲੀ ਰਹਿੰਦੀ ਆ, ਉਹਦਾ ਕੋਈ ਨਹੀਂ ਅੱਗਾ ਪਿੱਛਾ ਹੈਗਾ।
ਆਹੋ, ਦੱਸਦਾ ਭਲਵਾਨ ਵੀ ਇਹੋ ਦੱਸਦਾ ਸੀ, ਕਹਿੰਦਾ ਆਹੋ, ਮੰਨੇ ਨੇ ਕੀਤੀ ਮੇਰੇ ਨਾਲ, ਪਰ ਮੈਂ ਉਹਨੂੰ ਮਨੇ ਕਰਤਾ, ਮੈਂ ਕਿਹਾ ਨਹੀਂ ਯਾਰ ਮੈਂ ਹੋ ਜਾਣਾ।
ਤੇਰੇ ਨਾਲ ਵੀ ਕੀਤੀ ਗੱਲ? ਉਹ ਵੀ ਆਂਦੇ ਆਂਦੇ ਸਾਨੂੰ ਵੇਖ ਕੇ ਬੜਾ ਦੁੱਖ ਕੁੜੀ ਵੱਲ ਆਉਂਦਾ ਵਾ।
ਆਉਂਦਾ ਤਾਂ ਹੈਗਾ ਹੀ ਆ ਨਾ, ਕੀ ਕਰੇ ਹੁਣ ਬੰਦਾ।
ਤੇ ਆਂਦੀ ਮੈਂ ਉਹਦੇ ਨਾਲ ਵੀ ਗੱਲਬਾਤ ਕੀਤੀ ਆ, ਤੇ ਉਹ ਆਂਦੀ ਉਹ ਆਂਦੀ ਸੀ ਵੀ ਚੱਲ ਮੈਂ ਮੈਂ ਵੀ ਦੁੱਖਾਂ ਦੀ ਮਾਰੀ ਮੈਂ ਧੀ ਬਣਾ ਕੇ ਰੱਖੂੰਗੀ, ਮੇਰੀ ਵੀ ਜ਼ਿੰਦਗੀ ਇਸ ਤਰ੍ਹਾਂ ਹੀ ਲੰਘਣ ਡਈ ਆ।
ਤਾਂ ਵੇਖ ਲਓ ਜਿੱਦਾਂ ਤੁਹਾਨੂੰ ਚੰਗਾ ਲੱਗਦਾ, ਪਹਿਲਾਂ ਕੁੜੀ ਨੂੰ ਪੁੱਛ ਲੈਨੇ, ਕੁੜੀ ਕੁੜੀ ਕਹਿੰਦੀ ਆ।
ਉਹ ਤੇ ਨਿਆਣੀ ਆ, ਨਿਆਣੀ ਵਿਚਾਰੀ ਨੇ ਕੀ ਆਖਣਾ।
ਆਹ ਕਹਿਣਾ ਨਹੀਂ ਫੇਰ ਵੀ ਚਲੋ।
ਚੱਲ ਤੂੰ ਪੁੱਛ ਲਾ ਉਹਨੂੰ ਵੀ, ਖੁਸ਼ ਹੁੰਦੀ ਆ ਉਹ। ਜੀਤ ਨੀ ਗਾ ਹਜੇ ਕਰਦਾ, ਪਰ ਕੀ ਕਰੀਏ ਹੁਣ, ਅਸੀਂ ਆਪਣੀ ਬਿ- ਬਿਪਤਾ ਦੇ ਮਾਰੇ ਡਏ ਆ ਕਰਨ।
ਉਹ ਹੈਗਾ ਤਾਂ ਬਿਪਤਾ ਦੇ ਮਾਰੇ ਹੀ ਆ, ਕੀ ਕਰ ਲੈਣਾ।
ਨਾ ਤੇ ਕੀ ਕਰ ਲੈਣਾ ਅਸੀਂ।
ਚੱਲ ਜਿੱਦਾਂ ਤੈਨੂੰ ਚੰਗਾ ਲੱਗਦਾ ਵੇਖ ਲੈ। ਹਾਂ।
ਮੈਨੂੰ ਚੰਗਾ ਕੀ ਲੱਗਣਾ ਵਾ, ਮੈਂ ਤਾਂ ਤੁਹਾਡੇ ਵੱਲ ਹੀ ਵੇਹਨੀ ਆ, ਮੈਂ ਤਾਂ ਹਰ ਵੇਲੇ ਝੂਲਦੀ ਰਹਿਨੀ ਵੀ ਕੀ ਕਰਾਂ ਮੈਂ ਹੁਣ, ਮੇਰੇ ਕੋਲ ਵੀ ਨੀ ਕੁਛ ਹੁੰਦਾ, ਤੂੰ ਵੀ ਆਉਣਾ ਵਾ, ਤੂੰ ਵੀ ਆਣ ਕੇ ਕਰਦਾ ਵਾਂ। ਤੇ ਕੰਮ ਕਰ ਬੰਦੇ ਥੋੜੇ ਕੰਮ ਕਰਦੇ ਚੰਗੇ ਲੱਗਦੇ ਆ ਪੁੱਤ।
ਆਹੋ ਗੱਲ ਤੇ ਇਹੀ ਆ।
ਤੇ ਉਹ ਵੀ ਨਿਆਣੀ ਜੀ ਆ ਹਜੇ ਨਾ ਉਹਦੇ ਕੋਲ ਜਦੋਂ ਲੀੜ, ਮੇਰਾ ਵੀ ਬੜਾ ਮਨ ਦੁਖੀ ਹੁੰਦਾ ਜਦੋਂ ਮੈਂ ਉਹਨੂੰ ਆਖ ਦਿੰਦੀ ਆ ਤੂੰ ਲੀੜੇ ਧੋ, ਤੂੰ ਭਾਂਡੇ ਮਾਂਜ ਆ ਥਾਂ ਹੂੰਜ। ਇੰਨੇ ਨਿਆਣੇ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਇਹਨਾਂ ਗੱਲਾਂ ਦਾ।
ਨਹੀਂ ਪਤਾ। ਚੱਲ ਵੇਖ ਲਓ ਜਿੱਦਾਂ ਚੰਗਾ ਲੱਗਦਾ। ਹੂੰ। ਕਰ ਲਾ ਜਿੱਦਾਂ ਵੀ ਹੁੰਦਾ।
ਤੇਰੀ ਸਲਾਹ ਹੀ ਲੈਣੀ ਸੀ ਮੈਂ।
ਚੱਲ ਕਰ ਲੈਂਦੇ ਵਿਚਾਰ ਫਿਰ।
ਆਹੋ, ਚੱਲ ਤੂੰ ਵੀ ਆਪਣੀ ਵਿਚਾਰ ਕਰ ਲਾ ਤੇ ਵੇਖ ਲਾ ਜੇ ਤੈਨੂੰ ਚੰਗਾ ਲੱਗਦਾ ਵਾ ਤੇ।
ਹੂੰ। ਚੰਗੇ ਨੂੰ ਉੱਥੇ ਕੀ ਆ, ਘਰ ਸਾਂਭਣ ਵਾਲੀ ਚਾਹੀਦੀ ਆ, ਹੁਣ ਚੰਗੇ ਨੂੰ ਉੱਥੇ ਹੈ ਵਾ।
ਤੂੰ ਵੀ ਉਹਨੂੰ ਕੁੜੀ ਨਾਲ ਗੱਲ ਕਰ ਲਈ ਨਾ ਵੀ ਮੇਰਾ ਘਰ ਸਾਂਭੇਗੀ, ਮੇਰੀ ਧੀ ਨੂੰ ਸਾਂਭੇਗੀ।
ਹੂੰ। ਆਹੋ ਉਹ ਤੇ ਫਿਰ ਗੱਲ ਕਰਕੇ ਲਿਆਵਾਂਗੇ।
ਆ ਵੀ ਹੁਣ ਹੁਣ ਤੇਰੇ ਤੇ ਆ ਪੁੱਤ ਗੱਲ।
ਹੂੰ, ਕੋਈ ਨਹੀਂ ਕਰ ਲੈਂਦੇ ਗੱਲ, ਫਿਰ ਸਲਾਹ ਕਰ ਲੈਂਦੇ।
ਆਹੋ, ਤੇ ਉਹਨੂੰ ਸਰਬਜੀਤ ਨੂੰ ਵੀ ਪੁੱਛ ਲਾ।
ਸਮਰੀਤ ਸਹੀ ਨੇ ਕੀ ਕਹਿਣਾ ਵਾ।
ਮੈਂ ਤੇ ਆ ਗੱਲਾਂ ਕਰਦੀ ਤੇ ਮੈਨੂੰ ਤੇ ਆਪ ਤਰੇਲੀਆਂ ਆਉਂਦੀਆਂ ਵੀ ਕੀ ਸਾਡੇ ਨਾਲ ਦੁੱਖ ਆ, ਸਾਨੂੰ ਕੀ ਬਣਿਆ ਸਾਡੇ ਨਾਲ, ਹੈਂ, ਕੀ ਬਣਿਆ ਸਾਡੇ ਨਾਲ, ਕੀ ਬਣਿਆ।
ਚੱਲ ਕੋਈ ਗੱਲ ਰੋ ਨਾ, ਕੋਈ ਗੱਲ ਨਹੀਂ। ਹਾਂ।
ਅਜੇ ਕੱਲ ਅਸੀਂ ਵਿਆਹੁੰਦੇ ਫਿਰਦੇ ਸੀਗੇ ਤੇ ਅੱਜ ਸਾਡੇ ਨਾਲ ਆਹ ਧੱਕਾ ਹੋ ਗਿਆ।
ਆਹ ਜਿੰਨਾ ਕੁ ਸਾਥ ਉਹਦਾ ਹੈਗਾ ਇਹਨਾਂ ਭਾਗੀ।
ਉਹਦਾ ਜਾਣ ਨੂੰ ਤੇ ਜੀ ਨਹੀਂ ਸੀ ਕਰਦਾ, ਖਣੀ ਕਿਉਂ ਰੱਬ ਲੈ ਗਿਆ ਉਹਨੂੰ। ਚਲੋ ਅੱਛਾ, ਜਿਸ ਤਰ੍ਹਾਂ ਚੰਗਾ ਲੱਗਾ, ਕੀ ਪਤਾ ਉਹਨੂੰ ਕਿੰਨੀ ਕੁ ਲੋੜ ਸੀ ਗਾੜੀ, ਜੇ ਸਾਨੂੰ ਉਹਦੀ ਲੋੜ ਸੀ ਤੇ ਰੱਬ ਨੂੰ ਖਣੀ ਕਿੰਨੀ ਕੁ ਸੀਗੀ।
ਹਾਂ। ਹੂੰ। ਬਿਲਕੁਲ ਬਿਲਕੁਲ। ਚੱਲ ਕੋਈ ਗੱਲ ਨਹੀਂ, ਵੇਖ ਲੈਂਦੇ। ਚੱਲ ਕਰ ਲਾ ਰੋਟੀ ਪਾਣੀ ਤੂੰ।
ਚਲੋ ਕਰਨਾ ਹੀ ਆ ਗੋਹਾ ਫੂਕਾ, ਕੀ ਕਰਨਾ, ਢਿੱਡ ਤਾਂ ਹੁਣ ਭਰਨਾ ਹੀ ਹੋਇਆ, ਕੀ ਕਰੀਏ।